ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਆਪਣੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਗਾਂ ਵੀਰੇ ਪਹਿਲਾ ਸੂਆ ਸੂਈ ਵੇ, ਦੂਜੇ ਵਾਸਤੇ ਸਾਢੇ ਚਾਰ ਮਹੀਨੇ ਹੀ ਗੱਭਣਾ।
ਠੀਕ ਹੈ ਜੀ।
ਕਿਲੋ ਕੁ ਦੁੱਧ ਹੋਊਗਾ ਇਹ ਥੱਲੇ।
ਦੋਨਾਂ ਵੇਲਾਂ ਦਾ?
ਹਾਂ, ਇਹ ਵੀਰੇ ਸੇਵਾ ਸੂ ਬਣੀ ਸੀ, ਜੇ ਕੋਈ ਬੰਦਾ ਫੀਡ ਪਾਲੂ ਤਾਂ ਚਾਰ ਪੰਜ ਕਿਲੋ ਦੁੱਧ ਕਰ ਜੂਗੀ।
ਠੀਕ ਹੈ ਜੀ। ਕਿੰਨੇ ਮਹੀਨੇ ਦੱਸਿਆ ਜੀ?
ਇਹ ਸਾਢੇ ਚਾਰ ਮਹੀਨੇ ਹੀ ਗੱਭਣਾ ਵੀਰੇ, ਚੈੱਕ ਪਾਸ ਆਪਣੀ ਚੈੱਕ ਕਰਾਈ ਵੀ, ਅਗਲਾ ਦੀ ਕਰਾ ਲੈ, ਠੰਡੀ ਸੀਲ ਬਹੁਤ ਆ।
ਆਪਣੀ ਚੈੱਕ ਕਰਾਈ ਵੀ ਆ? ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ। ਲਓ ਜੀ, ਬਾਕੀ ਵੱਡੀ ਵੀਡੀਓ ਤੋਰਾ ਤਾਰਾ ਦਿਖਾਇਆ ਵਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਗੱਭਣ ਤੋਕੜ ਕਹਿ ਸਕਦੇ ਆ ਬਾਈ ਕਹਿੰਦਾ ਕਿਲੋ ਡੇਢ ਕਿਲੋ ਦੁੱਧ ਦਿੰਦੀ ਆ, ਠੀਕ ਹੈ ਨਾ। ਥਾਣ ਵੀਰੇ ਓਕੇ ਜਮਾ?
ਹਾਂ, ਥਾਂ ਵੀਰੇ ਚਾਰੇ ਇੱਕੋ ਹੀ।
ਠੀਕ ਆ। ਇੱਕ ਬੇਨਤੀ ਭਰਾ ਹੋਰ ਆ, ਆਪਣਾ ਜਿਹੜੀ ਵੀ ਸੇਲ ਹੋ ਜਾਂਦੀ ਹੈ ਗਾਂ, ਉਹ ਨਾ ਉਹਦੇ ਤੇ ਆਪਾਂ ਲਿਖ ਦਿੰਦੇ ਵੀ ਸੇਲ ਹੋ ਗਈ, ਠੀਕ ਹੈ ਜੀ। ਉਹਦਾ ਨੰਬਰ ਵੀ ਕੱਟ ਦਿੰਦੇ ਆਪਾਂ ਬਾਈ ਦਾ, ਕਿਉਂਕਿ ਅਗਲੇ ਨੂੰ ਫੋਨ ਜ਼ਿਆਦਾ ਆਉਂਦੇ ਆ ਤੇ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ, ਕਿਉਂਕਿ ਸੇਲ ਹੋਣ ਤੋਂ ਬਾਅਦ ਬਹੁਤ ਜ਼ਿਆਦਾ ਫੋਨ ਆਉਂਦੇ ਆ। ਕਿਰਪਾ ਕਰਕੇ ਨਾ ਮੈਨੂੰ ਵੀ ਨਾ ਫੋਨ ਲਾਇਆ ਕਰੋ, ਤੁਹਾਨੂੰ ਪਤਾ ਲੱਗ ਜਾਂਦਾ ਵੀ ਸੇਲ ਹੋ ਗਈ, ਬਾਕੀ ਲਿਖ ਦਿੰਦੇ ਆ, ਠੀਕ ਹੈ ਨਾ। ਤੇ ਤੋਕੜ ਗੱਭਣ ਬਾਈ ਕੋਲ ਗਾਂ ਜਰਸੀ ਪਿਓਰ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ।
ਪੰਜਾਬ ਵਾਲੀ ਆ ਵੀਰੇ।
ਪੰਜਾਬ ਵਾਲੀ ਜਰਸੀ ਬਾਈ ਕਹਿੰਦਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.